ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਦੇ ਵਿੱਚ ਵਿਜੀਲੈਂਸ ਵਿਭਾਗ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ DSP Bhucho ਦੇ ਰੀਡਰ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਤੇ ਹੈਰਾਨੀ ਦੀ ਗੱਲ ਹੈ ਕਿ ਰਿਸ਼ਵਤ ਦੇ ਪੈਸੇ DSP ਦੀ ਸਰਕਾਰੀ ਗੱਡੀ ਦੇ ਵਿੱਚੋਂ ਬਰਾਮਦ ਹੋਏ ਨੇ। ਤਾਂ DSP Bhucho ਦੇ ਕੋਲ ਇੱਕ ਸ਼ਿਕਾਇਤਕਰਤਾ ਨੇ ਮਾਮਲੇ ਦੱਸ ਦਈਏ ਕਿ ਇਸ ਮਾਮਲੇ ਦੇ ਨਿਪਟਾਰੇ ਦੇ ਲਈ ਜਿੱਥੇ 5 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ, 2 ਲੱਖ ਰੁਪਏ ਦੇ ਵਿੱਚ ਸੌਦਾ ਹੁੰਦਾ ਹੈ। ਸ਼ਿਕਾਇਤਕਰਤਾ ਨੇ 1 ਲੱਖ ਰੁਪਏ ਪਹਿਲੀ ਕਿਸ਼ਤ ਰੀਡਰ ਨੂੰ ਦਿੱਤੀ ਸੀ, ਜਿਸ ਨੂੰ ਕਿ ਵਿਜੀਲੈਂਸ ਵਿਭਾਗ ਨੇ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਤੇ DSP ਦੀ ਗੱਡੀ ਦੀ ਬਰੀਕੀ ਦੇ ਨਾਲ ਜਾਂਚ ਹੋ ਰਹੀ ਹੈ। ਤਾਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਜਾਰੀ ਹੈ। ਜੇ DSP Bhucho ਦਾ ਵੀ ਕੋਈ ਰੋਲ ਸਾਹਮਣੇ ਆਉਂਦਾ ਹੈ ਤਾਂ ਉਹਨਾਂ ਖਿਲਾਫ ਵੀ ਬਣਦੀ ਕਾਰਵਾਈ ਹੋਣੀ ਹੈ। ਇਸ ਦੇ ਨਾਲ ਜੁੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇਸ ਘਟਨਾ ਨੇ ਪੰਜਾਬ ਪੁਲਿਸ ਦੇ ਵਿੱਚ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਮੁੜ ਤੋਂ ਉਭਾਰ ਦਿੱਤਾ ਹੈ ਤੇ ਵਿਜੀਲੈਂਸ ਵਿਭਾਗ ਦੀ ਇਸ ਕਾਰਵਾਈ ਦੀ ਕਾਫੀ ਪ੍ਰਸ਼ੰਸਾ ਹੋ ਰਹੀ ਹੈ। ਅੱਗੇ ਦੀ ਜਾਂਚ ਜਾਰੀ ਹੈ ਤੇ ਵੇਖਣਾ ਹੋਏਗਾ ਕਿ ਆਖਰ ਕੀ ਖੁਲਾਸੇ ਹੁੰਦੇ ਨੇ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਸਾਰਾ ਮਾਮਲਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ, ਕਲਿਆਣ ਸੁੱਖੇ ਤੋਂ।
ਕੀ ਮਾਮਲਾ, ਕਿਸ ਮਾਮਲੇ ਤੁਹਾਡੇ ਬੇਟੇ ਨੂੰ ਫਸਾਇਆ?
ਇਹਨਾਂ ਜੀ 20/5 ਨੂੰ ਹੋਇਆ ਥਾਣੇ ਦੇ ਵਿੱਚ, ਜਿਹਦੇ ਵਿੱਚ ਦੋਨੋਂ ਬੇਟੇ ਤੇ ਮੇਰੇ ਹਸਬੰਡ ਸਰਪੰਚ ਕੁਲਵਿੰਦਰ ਸਿੰਘ। ਮੈਂ ਇਹਨਾਂ ਨੂੰ ਵੀ ਦੁਬਾਰਾ ਇਹਨਾਂ ਨੂੰ ਜਦੋਂ ਇਨਕੁਆਰੀ ਵਾਸਤੇ ਐਪਲੀਕੇਸ਼ਨ ਲਾਈ ਇਹਨਾਂ ਕੋਲ, SSP madam ਨੂੰ ਦਿੱਤੀ, ਉਹਨਾਂ ਨੇ ਇਹਨਾਂ ਨੂੰ ਮਾਰਕ ਕੀਤੀ। ਹੁਣ ਉਹਦੇ ਵਿੱਚ DSP Bhucho ਨੂੰ ਜੀ।
ਕਿਹਨਾਂ ਨੂੰ?
ਉਹਦੇ ਵਿੱਚ ਰਾਜਕੁਮਾਰ ਹੈ ਜੀ ਇਹਨਾਂ ਦੇ, ਉਹ ਮੈਨੂੰ ਤਾਂ ਹੁਣ ਇਦੋਂ ਪਹਿਲਾਂ ਰੀਡਰ ਕਹਿੰਦੇ ਸੀਗੇ ਤੇ ਹੁਣ ਜਦੋਂ ਫੜੇ ਗਏ ਕਹਿੰਦੇ ਮੈਂ ਤਾਂ ਗਨਮੈਨ ਹੈ ਜੀ। ਤੇ ਉਹਨਾਂ ਨੇ ਮੇਰੇ ਤੋਂ 5 ਲੱਖ ਦੀ ਡਿਮਾਂਡ ਕੀਤੀ ਸੀਗੀ, ਜਦ ਕਿ ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਸੀਗੇ ਵੀ ਇਹ ਪਰਚਾ ਬਿਲਕੁਲ ਝੂਠਾ ਹੈਗਾ, ਵੀ ਇਹਦੇ ਵਿੱਚ ਕੋਈ ਵੀ ਇਨਵੋਲਵ ਨਹੀਂ ਹੈਗੇ। ਉਹਨਾਂ ਦੇ ਬਾਵਜੂਦ ਵੀ ਇਹਨਾਂ ਨੇ ਮੇਰੇ ਤੋਂ 5 ਲੱਖ ਦੀ ਮੰਗ ਕੀਤੀ, ਜਿਹਦੇ ਵਿੱਚ ਅੱਜ 1 ਲੱਖ ਰੁਪਏ ਪਿੱਛੇ ਮੈਂ ਉਹਨਾਂ ਨੂੰ ਦਿੱਤਾ।
ਉਹਨੇ ਕੁਝ ਦੱਸਿਆ ਵੀ ਪੈਸੇ ਗਾਂਹ ਕਿਹਨੂੰ ਦੇਣੇ?
ਮੈਨੂੰ ਤਾਂ ਇਹਨੇ ਇਹ ਕਿਹਾ ਸੀ ਵੀ DSP ਸਾਹਿਬ ਨੇ ਕਿਹਾ।
ਅੱਛਾ, ਡੀਲ ਤੁਹਾਨੂੰ ਇਹੀ ਕਰ ਰਹੇ ਸੀ ਇਹਨਾਂ ਦਾ?
ਇਹੀ ਕਰਦੇ ਸੀ।
ਇਸ ਮਾਮਲੇ 'ਚ ਤੁਹਾਡੇ ਸੀਗਾ
ਪਰਚਾ ਕਾਹਦਾ ਹੋਇਆ ਸੀ?
ਪਰਚਾ ਸਾਡਾ ਜ਼ਮੀਨੀ ਵਿਵਾਦ ਚੱਲਦਾ।
ਪੈਸੇ ਅੱਜ ਮੰਗਾਏ ਗਏ ਸੀ ਤੁਹਾਡੇ ਤੋਂ?
ਪੈਸੇ ਹਾਂਜੀ।
ਇਹ ਤੁਸੀਂ ਪੈਸੇ ਦਾ ਜਿਹੜਾ ਮਾਮਲਾ ਹੈ, ਉਹ ਤੋਂ ਫੋਨ ਕਾਲ ਕਰਦਾ ਸੀ ਜਾਂ personally ਮਿਲ
ਫੋਨ ਕਾਲ। ਪਹਿਲਾਂ ਪਰਸਨਲੀ ਵੀ ਕਹਿੰਦਾ ਸੀ, ਫੋਨ ਕਾਲ ਵੀ ਕਰਦਾ ਸੀ।
ਸਿੱਧੇ 5 ਲੱਖ ਹੀ ਮੰਗੇ ਕਿ ਪਹਿਲਾਂ ਘੱਟ ਮੰਗੇ ਹੈਗੇ?
ਪੰਜ ਪੰਜ ਹੀ ਮੰਗਿਆ ਸੀ, 5 ਤੋਂ 2 ਤੇ ਆ ਗਿਆ ਸੀ।
2 ਤੇ ਆ ਗਏ।
2 ਤੇ।
ਅੱਜ ਕਿੰਨੇ ਦਿੱਤੇ?
ਅੱਜ ਮੈਂ 1 ਲੱਖ ਰੁਪਏ ਦਿੱਤਾ ਸੀ।
1 ਲੱਖ ਦਿੱਤਾ?
ਹਾਂਜੀ।
ਤੇ ਕਿੰਨੇ ਵਜੇ ਦਿੱਤਾ ਸੀ ਤੁਸੀਂ?
2 ਵਜੇ ਦਾ ਟਾਈਮ ਸੀ ਮੇਰੇ ਖਿਆਲ।
ਥਾਣੇ ਵਿੱਚ ਹੀ ਦਿੱਤਾ ਸੀ?
ਇੱਥੇ, ਹਾਂਜੀ।
ਤੇ ਉਹਨਾਂ ਨੇ ਫਿਰ ਗਾਂਹ ਪੇਮੈਂਟ ਕਿੱਥੇ ਲੈ ਕੇ ਗਏ?
ਉਹਨਾਂ ਨੇ ਗਾਂਹ ਲਿਆ ਕੇ ਇੱਥੇ ਗੱਡੀ 'ਚ ਰੱਖਤੀ ਜੀ। ਪਹਿਲਾਂ ਮੈਨੂੰ 10-15 ਮਿੰਟ ਬਿਠਾਈ ਰੱਖਿਆ, ਕਹਿੰਦੇ ਮੈਂ ਡਿਪਟੀ ਸਾਹਿਬ ਨਾਲ ਗੱਲ ਕਰਿਆ ਵਾਂ ਵੀ ਲੱਖ ਫੜ ਲਾਂ ਜਾਂ ਨਾ ਫੜ ਲਾਂ।
ਤੁਸੀਂ ਇਸ ਗੱਲ ਨੂੰ ਲੈ ਕੇ ਵਿਜੀਲੈਂਸ ਨਾਲ ਤੁਹਾਡੀ ਤਾਲਮੇਲ
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕ ਰੇਡ ਕੀਤੀ ਗਈ ਹੈ?
ਇਹ ਪਰਮਜੀਤ ਕੌਰ ਜਿਹੜੇ ਕਲਿਆਣ ਸੁੱਖਾ ਮਦਈ ਸਾਡੇ, ਇਹਨਾਂ ਨੇ ਜਿਹੜੀ ਸਾਡੇ ਕੋਲੇ ਕੰਪਲੇਂਟ ਕੀਤੀ ਸੀਗੀ ਵੀ ਜਿਹੜਾ ਹੈਗਾ 70 ਨੰਬਰ ਮੁਕੱਦਮਾ ਦਰਜ ਹੈ 2025 ਦਾ ਨਥਾਣੇ ਥਾਣੇ ਦੇ ਵਿੱਚ। ਉਸ ਦੇ ਸਬੰਧ ਜਿਹੜਾ ਹੈਗਾ ਉਹਨਾਂ ਦੇ ਵਰਜ਼ਨ ਮੁਤਾਬਕ ਉਹਨਾਂ ਦੇ ਜਿਹੜੇ ਹੈਗੇ ਹਸਬੰਡ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਗਿਆ ਸੀ, ਜਿਸ ਦੇ ਬਿਹਾਫ ਤੇ ਉਹਨਾਂ ਨੇ ਕੰਪਲੇਂਟ ਬੇਗੁਨਾਹੀ ਦਿੱਤੀ ਸੀਗੀ SSP ਦਫ਼ਤਰ, ਜਿਹੜੀ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀਗੀ। ਉਹਦੇ ਸਬੰਧ ਜਿਹੜੇ ਇਹਨਾਂ ਦੇ ਨਾਲ ਇੱਕ ਰਾਜਕੁਮਾਰ ਸਹਾਇਕ ਰੀਡਰ ਕੰਮ ਕਰਦਾ ਹੈਗਾ, ਉਹਨੇ ਜਿਹੜੀ ਹੈਗੀ ਆ ਮਦਈ ਤੋਂ 2 ਲੱਖ ਰੁਪਏ ਦੀ ਜਿਹੜੀ ਹੈਗੀ ਆ ਡਿਮਾਂਡ ਕੀਤੀ, ਜਿਸ ਦੇ ਤਹਿਤ ਅਸੀਂ ਆਪਦਾ ਇੱਕ ਟਰੈਪ ਵਿਛਾਇਆ, ਜਿਸ ਦੇ ਵਿੱਚ ਉਹ ਲੱਖ ਰੁਪਇਆ ਲੈਂਦੇ ਨੂੰ ਰੈੱਡ ਹੈਂਡਡ ਅਸੀਂ ਉਹਨੂੰ ਜਿਹੜਾ ਕਾਬੂ ਕੀਤਾ ਹੈ।
ਸਹਾਇਕ ਰੀਡਰ ਕਿਹਦਾ ਜੀ?
ਇਹ ਡਿਪਟੀ ਸਾਹਿਬ ਨਾਲ ਸੈਕਟਰੀ ਸੀ।
ਕਿਹੜੇ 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 ਨੇ ਡਿਪਟੀ ਸਾਹਿਬ, ਕਿਹੜੇ ਨੇ?
ਇਹ ਪੁੱਛੋ।
ਪੈਸੇ ਕਿੱਥੋਂ ਬਰਾਮਦ ਹੋਏ?
ਇਹ ਡਿਪਟੀ ਸਾਹਿਬ ਦੀ ਜਿਹੜੀ ਹੈਗੀ ਹੈ, ਉਹਨੇ ਜਿਹੜਾ ਇੱਥੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੀ ਗੱਡੀ 'ਚ ਰੱਖਤੇ ਸੀ, ਇਹ ਉੱਥੋਂ ਰਿਕਵਰੀ ਹੋਈ।
ਕਿਹੜੇ ਰੈਂਕ ਦਾ ਆਦਮੀ ਹੈ ਜਿਹੜਾ ਵਿਅਕਤੀ ਹੈ?
ਹਾਂਜੀ?
ਕਿਹੜੇ ਰੈਂਕ ਦਾ ਵਿਅਕਤੀ ਹੈ ਜਿਹੜਾ ਇਹ
ਇਹ ਅਸੀਂ ਜਿਹੜੀ ਹੈਗਾ ਆਪਣਾ ਪੜਤਾਲ ਕਰ ਰਹੇ ਹੈਗੇ ਆ, ਜੋ ਵੀ ਹੁੰਦਾ।
ਗੱਡੀ ਕਿਹਦੀ ਹੈ ਸਰ?
ਡਿਪਟੀ ਸਾਹਿਬ ਦੀ
ਹਾਂਜੀ?
ਗੱਡੀ ਕਿਹਦੇ ਨਾਂ ਤੇ ਹੈ?
ਗੱਡੀ ਕਿਹਦੇ ਨਾਂ ਤੇ ਇਹ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਇਹ ਜਿਹੜੇ ਹਜੇ ਡੀਸੀ ਦੀ ਮੁੱਢਲੀ ਤੌਰ ਸਟੇਜ ਤੇ ਅਸੀਂ ਨਹੀਂ ਕਹਿ ਸਕਦੇ।
ਜਿਹੜਾ ਵਿਅਕਤੀ ਫੜਿਆ ਗਿਆ ਹੈ, ਉਹ ਵੀ ਆਪਣਾ ਉਹ ਵਿਅਕਤੀ ਕਿਸ ਰੈਂਕ ਦਾ ਬੰਦਾ ਹੈ?
ਇਹ ਹੈਡ ਕਾਂਸਟੇਬਲ ਦਾ।
ਇਹ ਡਿਪਟੀ ਸਾਹਿਬ ਦੀ ਗੱਡੀ 'ਚ ਪੈਸੇ ਰੱਖੇ, ਲੱਗਦਾ ਵੀ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਇਸ ਸੰਬੰਧੀ ਤਫਤੀਸ਼ ਕਰ ਰਹੇ ਹਾਂ। ਜੇਕਰ ਡਿਪਟੀ ਸਾਹਿਬ ਦਾ ਜਾਂ ਹੋਰ ਕਿਸੇ ਦਾ ਵੀ ਰੋਲ ਆਊਗਾ ਤਾਂ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਸੇ ਨੂੰ ਬਖਸ਼ਾਂਗੇ ਨਹੀਂ।
ਮਾਮਲੇ ਦੀ ਜਾਂਚ ਕੌਣ ਕਰ ਰਿਹਾ ਸੀ, ਜਿਹੜੀ ਇਨਕੁਆਇਰੀ ਕੌਣ ਕਰ ਰਿਹਾ ਸੀ?
ਡਿਪਟੀ ਸਾਹਿਬ ਕੋਲ।